ਹੈਲੋ ਦੋਸਤੋ, ਤੁਹਾਡਾ ਫਿਰ ਤੋਂ ਸਵਾਗਤ ਹੈ ਗਵਰਨਮੈਂਟ ਜੋਬ ਅਪਡੇਟ ਚੈਨਲ ਦੇ ਉੱਤੇ। ਵੱਖ-ਵੱਖ ਨਵੇਂ-ਨਵੇਂ ਭਰਤੀਆਂ ਦਾ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਪਾਉਣ ਲਈ ਸਾਡੇ YouTube channel ਨੂੰ ਜੁਆਇਨ ਕਰੋ। ਅੱਜ ਇੱਕ ਹੋਰ ਨਵੀਂ ਭਰਤੀ ਦਾ ਨੋਟੀਫਿਕੇਸ਼ਨ ਆ ਗਿਆ ਹੈ, ਜੋ ਕਿ ਹਰਿਆਣਾ ਸਟਾਫ ਸਿਲੈਕਸ਼ਨ ਕਮਿਸ਼ਨ ਵੱਲੋਂ ਟੀਚਰਾਂ ਦੀਆਂ ਪੋਸਟਾਂ ਕੱਢੀਆਂ ਗਈਆਂ ਹਨ। ਪੋਸਟਾਂ ਦਾ ਵੇਰਵਾ ਕੁਛ ਇਸ ਪ੍ਰਕਾਰ ਰਹਿਣ ਵਾਲਾ ਹੈ, ਜਿਵੇਂ ਕਿ ਜੇਬੀਟੀ ਟੀਚਰ ਅਤੇ ਪ੍ਰਾਇਮਰੀ ਟੀਚਰ ਦੀਆਂ ਪੋਸਟਾਂ ਰਹਿਣ ਵਾਲੀਆਂ ਹਨ। ਵੈਕੈਂਸੀ ਦੀ ਗੱਲ ਕਰੀਏ ਤਾਂ ਇਸ ਵਿੱਚ ਚੌਦਾਂ ਸੌ ਛਪੰਜਾ ਪੋਸਟਾਂ ਰੱਖੀਆਂ ਗਈਆਂ ਹਨ। ਪੇ ਸਕੇਲ ਸੈਲਰੀ ਦੀ ਗੱਲ ਕਰੀਏ, ਨੌ ਹਜ਼ਾਰ ਤਿੰਨ ਸੌ ਤੋਂ ਲੈ ਕੇ ਚੌਂਤੀ ਹਜ਼ਾਰ ਅੱਠ ਸੌ ਪਰ ਮੰਥ ਪੇ ਸਕੇਲ ਦਿੱਤਾ ਜਾਵੇਗਾ। ਜੋਬ ਲੋਕੇਸ਼ਨ ਦੀ ਗੱਲ ਕਰੀਏ ਤਾਂ ਇਸ ਵਿੱਚ ਹਰਿਆਣਾ ਜੋਬ ਲੋਕੇਸ਼ਨ ਰੱਖੀ ਗਈ ਹੈ। ਇੰਪੋਰਟੈਂਟ ਡੇਟਾਂ ਦੀ ਗੱਲ ਕਰੀਏ ਤਾਂ ਅਪਲਾਈ ਸਟਾਰਟ ਡੇਟ ਬਾਰਾਂ ਅਗਸਤ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ, ਅਪਲਾਈ ਲਾਸਟ ਡੇਟ ਇੱਕੀ ਅਗਸਤ ਦੋ ਹਜ਼ਾਰ ਚੌਵੀ ਰੱਖੀ ਗਈ ਹੈ। ਐਪਲੀਕੇਸ਼ਨ ਫੀਸ ਦੀ ਗੱਲ ਕਰੀਏ ਤਾਂ ਇਸ ਵਿੱਚ ਜਨਰਲ, O B C, E W S ਦੀ ਫੀਸ ਡੇਢ ਸੌ ਰੁਪਏ ਰੱਖੀ ਗਈ ਹੈ। S C, S T, P W D ਦੀ ਫੀਸ ਪੈਂਤੀ ਰੁਪਏ ਰੱਖੀ ਗਈ ਹੈ। ਪੇਮੈਂਟ ਦਾ ਮੋਡ ਹੈ ਜੋ ਔਨਲਾਈਨ ਹੀ ਹੋਵੇਗਾ। ਵੈਕੈਂਸੀਆਂ ਜਾਂ ਕੁਆਲੀਫਿਕੇਸ਼ਨ ਜਾਂ ਏਜ ਲਿਮਟ ਦੀ ਗੱਲ ਕਰੀਏ ਤਾਂ ਇਸ ਵਿੱਚ ਅਠਾਰਾਂ ਸਾਲ ਤੋਂ ਲੈ ਕੇ ਬਿਆਲੀ ਸਾਲ ਦੇ ਕੈਂਡੀਡੇਟ ਇਸ ਨੂੰ ਅਪਲਾਈ ਕਰ ਸਕਦੇ ਹਨ। ਜੇਕਰ ਆਪਾਂ ਪੋਸਟਾਂ ਦੀ ਗੱਲ ਕਰੀਏ ਤਾਂ ਪ੍ਰਾਇਮਰੀ ਟੀਚਰ ਜੇਬੀਟੀ ਦੀਆਂ ਪੋਸਟਾਂ ਚੌਦਾਂ ਸੌ ਛਪੰਜਾ ਰੱਖੀਆਂ ਗਈਆਂ। ਕੁਆਲੀਫਿਕੇਸ਼ਨ ਇਸ ਵਿੱਚ plus two pass, D Ed, G B T plus H TET pass ਹੋਣਾ ਜ਼ਰੂਰੀ ਹੈ। ਜੇਕਰ ਆਪਾਂ ਸਿਲੈਕਸ਼ਨ ਪ੍ਰੋਸੈਸ ਦੀ ਗੱਲ ਕਰੀਏ ਤਾਂ ਇਸ ਵਿੱਚ ਸਭ ਤੋਂ ਪਹਿਲਾਂ ਤੁਹਾਡਾ ਰਿਟਨ ਐਗਜ਼ਾਮ ਹੋਵੇਗਾ, ਉਸ ਤੋਂ ਬਾਅਦ ਡਾਕੂਮੈਂਟ ਵੈਰੀਫਿਕੇਸ਼ਨ ਹੋਊਗੀ, ਫਿਰ ਮੈਡੀਕਲ ਐਗਜ਼ਾਮੀਨੇਸ਼ਨ ਹੋਊਗਾ। ਜੇਕਰ ਇਸ ਪੂਰੀ ਨੋਟੀਫਿਕੇਸ਼ਨ ਦੀ ਪੀਡੀਐਫ ਪਾਉਣਾ ਚਾਹੁੰਦੇ ਹੋ ਤਾਂ ਸਾਡੇ ਟੈਲੀਗ੍ਰਾਮ ਚੈਨਲ 'ਤੇ ਵਿਜ਼ਿਟ ਕਰਕੇ ਪੂਰੇ ਨੋਟੀਫਿਕੇਸ਼ਨ ਦੀ ਪੀਡੀਐਫ ਪਾ ਸਕਦੇ ਹੋ, ਜਿਸ ਦਾ ਲਿੰਕ ਡਿਸਕ੍ਰਿਪਸ਼ਨ ਆਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਅਤੇ ਹੋਰ ਨਵੇਂ ਨਵੇਂ ਭਰਤੀਆਂ ਦਾ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਪਾਉਣ ਲਈ ਸਾਡੇ YouTube channel ਨੂੰ ਜੁਆਇਨ ਕਰੋ। ਧੰਨਵਾਦ।